ਅੱਜ ਆਪਾਂ ਤੁਹਾਨੂੰ ਲੈ ਚੱਲੇ ਹਾਂ ਬੱਬੂ ਮਾਨ ਦੀ ਇਸ਼ਕਪੁਰਾ ਹਵੇਲੀ ਖੰਟ ਮਾਨ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਆਪਾਂ ਤੁਹਾਨੂੰ ਅੱਜ ਸਾਰੀ ਗੱਲਬਾਤ ਦੱਸਾਂਗੇ। ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਬੱਬੂ ਮਾਨ ਦੀ ਇਸ਼ਕਪੁਰਾ ਹਵੇਲੀ, ਜਿਸ ਨੂੰ ਆਪਣੇ ਬੱਬੂ ਮਾਨ ਨੇ ਕਈ ਗੀਤਾਂ ਦੇ ਵਿੱਚ ਇਸ਼ਕਪੁਰਾ ਹਵੇਲੀ ਦੇ ਨਾਮ ਨਾਲ ਪ੍ਰਸਿੱਧ ਕੀਤਾ। ਅਸਲ ਦੇ ਵਿੱਚ ਇਹ ਬੱਬੂ ਮਾਨ ਦੀ ਮੋਟਰ ਪਲੱਸ ਹਵੇਲੀ, ਮਤਲਬ ਕਿ ਇੱਥੇ ਕਈ ਬੱਬੂ ਮਾਨ ਜੀ ਦੀਆਂ ਵੀਡੀਓ ਸ਼ੂਟ ਹੋਈਆਂ ਹਨ। ਇੱਥੇ ਹੀ ਬੱਬੂ ਮਾਨ ਜੀ ਦੇ ਟਰੈਕਟਰ ਵੀ ਮੌਜੂਦ ਹਨ ਅਤੇ ਜਿਹੜੇ ਜਾਨਵਰ ਉਹ ਵੀ ਇੱਥੇ ਮੌਜੂਦ ਹਨ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਪੂਰੀ ਜਿਹੜੀ ਗੱਲਬਾਤ ਆ ਹਵੇਲੀ ਜਿਹੜੀ ਬਹੁਤ ਵਧੀਆ ਉਹ ਦਿਖਾਵਾਂਗੇ। ਹੁਣ ਆਪਾਂ ਤੁਹਾਨੂੰ ਲੈ ਚੱਲਦੇ ਬੱਬੂ ਮਾਨ ਦੇ ਪਿੰਡ ਖੰਟ ਮਾਨ ਦੀ ਫਿਰਨੀ ਤੇ। ਅਸੀਂ ਕੱਲ ਇੱਥੇ ਜਦੋਂ ਗਏ ਤਾਂ ਅਸੀਂ ਦੇਖਿਆ ਕਿ ਇਸ ਪਿੰਡ ਨੇ ਇੱਕ ਮਤਾ ਬਹੁਤ ਸੋਹਣਾ ਜਿਹੜਾ ਪਾਇਆ ਹੋਇਆ ਸੀਗਾ। ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇ ਦਿਆਂਗੇ ਕਿ ਬਾਹਰ ਦਾ ਬੰਦਾ ਕੋਈ ਵੀ ਇੱਥੇ ਜਿਹੜਾ ਉਗਰਾਈ ਬੰਦ ਆ, ਕੋਈ ਮੰਗਣ ਵਾਲਾ ਨਾ ਆਵੇ। ਗੁੱਜਰ ਪਰਿਵਾਰ ਆ ਜਿਹੜੇ ਉਹ ਆਪਣੇ ਪਿੰਡ ਦੇ ਵਿੱਚ ਮੱਝਾਂ ਲੈ ਕੇ ਨਾ ਆਉਣ, ਕਿਉਂਕਿ ਇੱਥੇ ਖਰਾਬੀ ਬਹੁਤ ਜ਼ਿਆਦਾ ਹੁੰਦੀ ਆ। ਸੋ ਇਹ ਤੁਸੀਂ ਦੇਖ ਰਹੇ ਹੋ ਖੰਟ ਮਾਨ ਦੀਆਂ ਉਹ ਗਲੀਆਂ ਜਿੱਥੇ ਬੱਬੂ ਮਾਨ ਦਾ ਜਨਮ ਬਚਪਨ ਬੀਤਿਆ ਤੇ ਇਹਨਾਂ ਗਲੀਆਂ ਦੇ ਵਿੱਚ ਖੇਡ ਕੇ ਹੀ ਬੱਬੂ ਮਾਨ ਵੱਡਾ ਹੋਇਆ ਤੇ ਇੱਥੋਂ ਹੀ ਦੁਨੀਆ ਦੇ ਵਿੱਚ ਆਪਣਾ ਨਾਮਨਾ ਖੱਟਿਆ। ਇਹਨਾਂ ਗਲੀਆਂ ਦੇ ਵਿੱਚ ਕਿਸੇ ਸਮੇਂ ਬੱਬੂ ਮਾਨ ਖੇਡਦਾ ਰਿਹਾ। ਆਓ ਹੁਣ ਆਪਾਂ ਤੁਹਾਨੂੰ ਇਸ਼ਕਪੁਰਾ ਹਵੇਲੀ ਦਿਖਾਉਣੇ ਆ।
ਦੋਸਤੋ, ਅੱਜ ਆਪਾਂ ਮੌਜੂਦ ਆ ਬੱਬੂ ਮਾਨ ਜੀ ਦੇ ਪਿੰਡ ਖੰਟ, ਉਹਨਾਂ ਦੀ ਮੋਟਰ ਤੇ ਮੌਜੂਦ ਆ। ਅਕਸਰ ਹੀ ਤੁਸੀਂ ਬੱਬੂ ਮਾਨ ਜੀ ਨੂੰ ਗਾਣਿਆਂ ਦੇ ਵਿੱਚ ਇਸ਼ਕਪੁਰੇ ਦੀ ਗੱਲ ਕਰਦੇ ਸੁਣਿਆ ਹੋਵੇਗਾ। ਆਪਣੇ ਗੀਤਾਂ ਦੇ ਵਿੱਚ, ਫਿਲਮਾਂ ਦੇ ਵਿੱਚ ਅਕਸਰ ਹੀ ਤੁਸੀਂ ਜਿਹੜਾ ਇਸ਼ਕਪੁਰੇ ਦੀ ਗੱਲ ਕਰਦੇ ਸੁਣਿਆ ਹੋਵੇਗਾ। ਅੱਜ ਆਪਾਂ ਤੁਹਾਨੂੰ ਉਸੇ ਇਸ਼ਕਪੁਰੇ ਤੇ ਲੈ ਕੇ ਆਏ ਆ ਜਿੱਥੇ ਬੱਬੂ ਮਾਨ ਜੀ ਆਪਣੀਆਂ ਫਿਲਮਾਂ ਬਣਾਉਂਦੇ ਨੇ, ਆਪਣੇ ਗਾਣੇ ਬਣਾਉਂਦੇ ਨੇ। ਆਓ ਆਪਾਂ ਤੁਹਾਨੂੰ ਅੰਦਰ ਲੈ ਚੱਲਦੇ ਆ। ਇਸ਼ਕਪੁਰੇ ਦਾ ਸਾਹਮਣਾ ਸਾਰਾ ਤੁਹਾਨੂੰ ਆਪਾਂ ਮਾਹੌਲ ਦਿਖਾ ਦਿੰਨੇ ਆ। ਪਹਿਲਾਂ ਤੁਹਾਨੂੰ ਆਪਾਂ ਇੱਧਰ ਦੀ ਐਂਟਰਾਂਸ ਦਿਖਾ ਦਿੰਨੇ ਆ, ਐਂਟਰੀ ਦਿਖਾ ਦਿੰਨੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਆ ਸਾਰਾ ਜਿਹੜਾ ਪੁਆਇੰਟ ਇਸ਼ਕਪੁਰੇ ਦਾ ਤਿਆਰ ਹੋਇਆ। ਇੱਥੇ ਵੱਡੇ ਵੱਡੇ ਜਿਹੜੀਆਂ ਫਿਲਮਾਂ ਬਣੀਆਂ ਨੇ, ਵੱਡੇ ਵੱਡੇ ਗੀਤ ਬੱਬੂ ਮਾਨ ਜੀ ਦੇ ਇੱਥੇ ਸ਼ੂਟ ਹੋਏ ਨੇ। ਇਹ ਉਹਨਾਂ ਦੀ ਮੋਟਰ ਵੱਜਦੀ ਆ ਜਿਹਨੂੰ ਆਪਾਂ ਇਸ਼ਕਪੁਰਾ, ਉਹ ਅਕਸਰ ਹੀ ਆਪਣੇ ਗੀਤਾਂ ਦੇ ਵਿੱਚ ਨਾਮ ਲੈਂਦੇ ਰਹਿੰਦੇ ਨੇ ਇਸ਼ਕਪੁਰਾ। ਇੱਥੇ ਪੁਰਾ ਪੁਰਾਣਾ ਖੂਹ ਵੀ ਬਣਾਇਆ। ਲਾਈਵ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਜਰੂਰ ਸ਼ੇਅਰ ਕਰੀ ਚੱਲੋ। ਆਪਾਂ ਤੁਹਾਨੂੰ ਇੱਥੇ ਸਾਰੀ ਜਿਹੜੀ ਅੱਜ ਮੋਟਰ ਉਹ ਦਿਖਾ ਦੇਣੀ ਹੈ ਇਸ ਵੀਡੀਓ ਦੇ ਵਿੱਚ। ਤੇ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਸ਼ਕਪੁਰਾ, ਆਹ ਦੇਖੋ ਜੀ। ਸਾਨੂੰ ਅੱਜ ਆਉਣ ਦਾ ਇੱਥੇ ਮੌਕਾ ਮਿਲਿਆ ਨਾਲ ਪੀਪੀ ਸੁਖਵਿੰਦਰ ਸਰ। ਤੇ ਆਹ ਜਿਹੜਾ ਪੁਰਾਣਾ ਖੂਹ ਬਣਾਇਆ ਹੋਇਆ ਹੈ, ਗੀਤਾਂ ਦੇ ਵਿੱਚ ਅਕਸਰ ਹੀ ਤੁਸੀਂ ਆਹ ਚੀਜ਼ਾਂ ਦੇਖਦੇ ਹੋਵੋਗੇ। ਆਹ ਜਿਹੜਾ ਇੱਕ ਨਹਿਰ ਦਾ ਰੂਪ ਜਿਵੇਂ ਦਿੱਤਾ ਆ, ਬਹੁਤ ਸੋਹਣਾ ਬਾਗ ਲਾਇਆ। ਇਹ ਸਾਹਮਣੇ ਇਸ਼ਕਪੁਰਾ ਬਣਿਆ ਆ, ਕਮਰੇ ਬਣੇ ਹੋਏ ਨੇ।
ਅਮਰੂਦ ਲੱਗੇ ਨੇ ਇੱਥੇ, ਬਹੁਤ ਵਧੀਆ ਮਾਹੌਲ ਆ। ਇੱਥੇ ਬੱਬੂ ਮਾਨ ਦੇ ਟਰੈਕਟਰ ਵੀ ਮੌਜੂਦ ਨੇ ਤੇ ਬੱਬੂ ਮਾਨ ਦਾ ਜਿਹੜਾ ਘੋੜੇ ਰੱਖਿਆ ਉਹ ਵੀ ਇੱਥੇ ਇਸ ਜਗ੍ਹਾ ਤੇ ਮੌਜੂਦ ਆ। ਸਾਨੂੰ ਸ਼ਾਇਦ ਅਸੀਂ ਆਖਿਆ ਸ਼ਾਇਦ ਬੱਬੂ ਮਾਨ ਸਾਹਿਬ ਸਾਨੂੰ ਇੱਥੇ ਮਿਲ ਜਾਣ, ਪਰ ਉਹ ਕਿਸੇ ਕੰਮ ਦੇ ਲਈ ਮੋਹਾਲੀ ਗਏ ਹੋਏ ਨੇ। ਤੇ ਆਪਾਂ ਇਸ ਸਮੇਂ ਤੁਹਾਨੂੰ ਨਾਲ ਸ਼ੂਟਿੰਗ ਪੁਆਇੰਟ ਆ ਦੇਖੋ, ਕਿੰਨਾ ਸੋਹਣਾ ਬਾਗ ਲਾਇਆ ਆ, ਕਿੰਨਾ ਸੋਹਣਾ ਬਾਗ ਬਣਿਆ ਆ ਇਸ਼ਕਪੁਰਾ। ਸਾਨੂੰ ਅੱਜ ਆਉਣ ਦਾ ਮੌਕਾ ਮਿਲਿਆ। ਤੁਸੀਂ ਦੱਸੀ ਚੱਲੋ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜਾ ਵਿਊ ਉਹ ਲੱਗ ਰਿਹਾ ਹੈ ਇਸ਼ਕਪੁਰਾ। ਹੁਣ ਤੁਹਾਨੂੰ ਆਪਾਂ ਉਹ ਟਰੈਕਟਰ ਵੀ ਦਿਖਾਉਣੇ ਆ, ਸਾਰੀ ਲੋਕੇਸ਼ਨ ਨਾਲ ਨਾਲ ਤੁਹਾਨੂੰ ਆਪਾਂ ਜਿਹੜੀ ਕਵਰ ਉਹ ਕਰਵਾ ਰਹੇ ਆ। ਟਰੈਕਟਰ ਵੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਅਗਲੇ ਪਾਸੇ ਇਹ ਆਫਿਸ ਬਣਿਆ ਹੋਇਆ ਬੱਬੂ ਮਾਨ ਸਾਹਿਬ ਦਾ, ਇੱਥੇ ਬੈਠਦੇ ਨੇ ਆ ਕੇ। ਆ ਉਹਨਾਂ ਦਾ ਬਣੇ ਹੋਏ ਰੂਮ ਸਾਰੇ ਪਰਸਨਲ। ਤੇ ਉਹ ਸਾਹਮਣੇ ਤੁਸੀਂ ਟਰੈਕਟਰ ਤੁਹਾਨੂੰ ਆਪਾਂ ਦਿਖਾ ਦਿੰਨੇ ਇੱਕ ਵਾਰ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇੱਥੇ ਸਾਰੇ ਜਿਹੜੇ ਜਿਵੇਂ ਸ਼ੌਂਕੀ ਸਰਦਾਰ ਦੇ ਆ ਬੋਰਡ ਪਏ, ਫਿਲਮਾਂ ਦੇ ਇੱਥੇ ਬੋਰਡ ਪਏ ਹੋਏ ਨੇ ਸਾਰੇ। ਇਹ ਬੱਬੂ ਮਾਨ ਸਾਹਿਬ ਦਾ ਜਿਹੜਾ ਟਰੈਕਟਰ ਆ, ਆਹ ਦੂਜਾ ਟਰੈਕਟਰ ਆ ਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਆਹ ਸੋਨਾਲੀਕਾ ਜੀ ਤੇ ਆਹ ਦੂਜਾ ਟਰੈਕਟਰ ਆ ਜੀ। ਉਹ ਪਰਲੇ ਪਾਸੇ ਜਿਹੜਾ ਖੜਾ ਸਟੈਂਡਰਡ ਆ, ਆਹ ਬਹੁਤ ਪੁਰਾਣਾ ਤੁਹਾਨੂੰ ਪਤਾ ਟਰੈਕਟਰ, ਅਕਸਰ ਹੀ ਤੁਸੀਂ ਵੀਡੀਓ ਦੇ ਵਿੱਚ ਗਾਣਿਆਂ ਦੇ ਗੀਤਾਂ 'ਚ ਫਿਲਮਾਂ 'ਚ ਦੇਖਦੇ ਹੀ ਰਹਿੰਦੇ ਹੋ। ਆਹ ਟਰੈਕਟਰ ਵੀ ਹਾਂ ਨਹੀਂ ਹੋਰ ਹੀ ਇਹਦਾ ਨਾਂ ਜੀ।